ਲਓ ਜੀ, ਵੀਡੀਓ ਦੇਖਿਓ ਅਖੀਰ ਤੱਕ। ਅਸੀਂ ਇਸ ਸਮੇਂ ਮਾਜਰੀ ਜੱਟਾਂ ਦੇ ਵਿੱਚ ਭੱਠੇ ਤੇ ਖੜੇ ਹਾਂ। ਗਿੱਲ ਸਾਹਿਬ ਦਾ ਭੱਠਾ ਹੈ ਤੇ ਭੱਠਿਆਂ ਬਾਰੇ ਗੱਲ ਹੋਣੀ ਹੈ। ਭੱਠਿਆਂ ਦਾ ਬਹੁਤ ਵੱਡਾ ਯੋਗਦਾਨ ਹੈ ਇੰਡੀਅਨ ਇਕਨੋਮੀ ਦੇ ਵਿੱਚ। ਕਿੱਦਾਂ ਹੈ, ਕਿਵੇਂ ਹੈ, ਸਾਰੀ ਗੱਲਬਾਤ ਸੁਣਨਾ, ਬੜੀ ਇਨਫੋਰਮੇਸ਼ਨ, ਜਾਣਕਾਰੀ ਤੁਹਾਨੂੰ ਮਿਲਣ ਵਾਲੀ ਹੈ, ਇਸ ਗੱਲ ਦੀ ਗਰੰਟੀ ਹੈ ਜੀ। ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਕਿਹਾ ਜੀ ਭੱਠਿਆਂ ਦੇ ਉੱਤੇ ਗੱਲਬਾਤ ਕਰਨੀ ਹੈ, ਤੁਸੀਂ ਸਮਾਂ ਕੱਢਿਆ ਸਾਡੇ ਲਈ। ਔਰ ਗੱਲ ਇਹ ਹੈ ਕਿ ਕਹਿੰਦੇ ਕਿ ਭੱਠੇ ਜਿਹੜੇ ਹੈ ਇਕਨੋਮੀ ਦਾ ਧੁਰਾ ਹੈ, ਕਿੱਦਾਂ ਕਹਿੰਦੇ ਤੁਸੀਂ?
ਮੈਂ ਬਿਲਕੁਲ ਤੁਸੀਂ ਸੱਚੀ ਕਿਹਾ। ਪਹਿਲਾਂ ਤਾਂ ਮੈਂ ਤੁਹਾਡਾ ਇੱਥੇ ਆਉਣ ਤੇ ਬਹੁਤ ਸਵਾਗਤ ਕਰਦਾ ਹਾਂ ਕਿ ਤੁਸੀਂ ਭੱਠਿਆਂ ਦੇ ਕੰਮ ਦੀ, ਮਜ਼ਦੂਰਾਂ ਦੀ ਤੇ ਭੱਠੇ ਮਾਲਕਾਂ ਦੀ ਮੁਸੀਬਤਾਂ ਨੂੰ, ਪ੍ਰੋਬਲਮਸ ਨੂੰ ਤੇ ਸਹੂਲਤਾਂ ਨੂੰ ਜਾਣਨ ਵਾਸਤੇ ਤੁਸੀਂ ਇੱਥੇ ਸ਼ੂਟ ਕਰਨ ਲਈ ਆਏ ਹੋ ਤੇ ਜਿਹੜਾ ਲੋਕਾਂ ਤੱਕ ਪਹੁੰਚੇਗਾ।
ਜੀ। ਹੂੰ
ਮੈਂ ਸਮਝਦਾ ਵੀ ਜਿਹੜਾ ਭੱਠਿਆਂ ਦਾ ਕੰਮ ਹੈ ਇਹ ਬਹੁਤ ਮੁਸ਼ਕਲ ਅਤੇ ਹੈ, ਪਰ ਭਾਰਤ ਦੀ ਜਿਹੜੀ ਇਕਨੋਮੀ ਹੈ, ਪੰਜਾਬ ਦੀ ਲੋਕਾਂ ਦੀ ਇਕਨੋਮੀ ਹੈ, ਭੱਠਿਆਂ ਤੇ ਬਹੁਤ ਜ਼ਿਆਦਾ ਡਿਪੈਂਡ ਕਰਦੀ ਹੈ, ਕਿਉਂਕਿ ਭੱਠੇ ਤੇ ਇੱਕ ਭੱਠੇ ਤੇ ਘੱਟੋ ਘੱਟ ਤਿੰਨ ਚਾਰ ਸੌ ਬੰਦਾ, ਸਾਢੇ ਤਿੰਨ ਸੌ ਬੰਦਾ ਤਕਰੀਬਨ ਕੰਮ ਕਰਦਾ ਹੈ।
ਜੀ, ਜੀ। ਜੀ।
ਵੱਖ-ਵੱਖ ਤਰ੍ਹਾਂ ਦੀ ਸਕਿਲਡ ਲੇਬਰ ਹੈ ਤੇ ਉਹ ਭੱਠੇ ਤੇ ਤਕਰੀਬਨ ਨੌ ਮਹੀਨੇ ਆ ਕੇ ਇੱਥੇ ਮਾਈਗ੍ਰੇਟਰੀ ਲੇਬਰ ਜਾਂ ਲੋਕਲ ਲੇਬਰ ਇੱਥੇ ਆ ਕੇ ਕੰਮ ਕਰਦੀ ਹੈ, ਜਿਹੜੇ ਕਿ ਆਪਣਾ ਰੋਟੀ ਰੁਜ਼ਗਾਰ ਇਥੋਂ ਕਮਾਉਂਦੇ ਆ ਅਤੇ ਚੰਗੀ ਦਿਹਾੜੀ ਪਾਉਂਦੇ।
ਹੂੰ ਹੂੰ ਜੀ।
ਚੰਗੀ ਲੇਬਰ ਦਾ ਜਿਹੜਾ ਰੇਟ ਹੈ ਉਹ ਬਹੁਤ ਚੰਗਾ ਹੈ ਤੇ ਇਹਦੇ ਨਾਲ ਜਿੱਥੇ ਇਹ ਇਹ ਭੱਠਿਆਂ ਦੀ ਚਾਹ, ਉੱਥੇ ਸਰਕਾਰ ਨੂੰ ਵੀ ਇਹਦਾ ਜਿੰਨਾ ਟੈਕਸ ਜਾਂਦਾ ਹੈ ਉਹ ਬਹੁਤ ਜ਼ਿਆਦਾ ਟੈਕਸ ਸਰਕਾਰ ਦੇ ਟੈਕਸ ਵਿੱਚ ਯੋਗਦਾਨ ਪਾਉਂਦੇ ਆ ਭੱਠਿਆਂ ਵਾਲੇ।
ਹੂੰ
ਤੇ ਪਰ ਹੈ ਇਹ ਬੜਾ ਮੁਸ਼ਕਲ, ਤੇ ਜਿਹਦੀ ਤੁਹਾਨੂੰ ਅਸੀਂ ਕਹਾਣੀ ਦੱਸਦੇ ਹਾਂ, ਹੈ ਮੁਸ਼ਕਲ ਕੰਮ ਬਹੁਤ ਜੀ।
ਜੀ।
ਕਹਿੰਦੇ ਆ ਵੀ ਸੱਪ ਦੀ ਸਿਰੀ ਤੋਂ ਭੱਠੇ ਵਾਲਾ ਨੋਟ ਚੱਕਦਾ ਹੈ।
ਹੂੰ ਜੀ।
ਜੇ ਸੱਪ ਦੀ ਸਿਰੀ ਦੇ ਖੜੱਪੇ ਸੱਪ ਦੀ ਸਿਰ ਤੇ ਨੋਟ ਪਏ ਹੋਣ, ਰੁਪਈਏ ਪਏ ਹੋਣ, ਤਾਂ ਉਹ ਉਹ ਚੱਕਣੇ ਭੱਠੇ ਵਾਲੇ ਨੇ।
ਹੂੰ ਜੀ ਜੀ,
ਇੰਨੀ ਜ਼ਿਆਦਾ ਔਕੜ ਵਾਲਾ ਪੇਸ਼ਾ ਹੈ।
ਹੂੰ ਤਾਂ ਇਹ ਸਭ ਤੋਂ ਟਫੈਸਟ ਜੌਬ ਤੁਸੀਂ ਮੰਨਦੇ ਆ, ਲੇਕਿਨ ਇਕਨੋਮੀ ਨੂੰ ਐਕਸਲਰੇਟ ਕਰਨ ਦੇ ਵਿੱਚ ਭੱਠੇ ਦਾ ਬੜਾ ਯੋਗਦਾਨ ਹੈ।
ਬਿਲਕੁਲ। ਯੋਗਦਾਨ ਯੋਗਦਾਨ ਹੈ।
ਇਹ ਭੱਠਿਆਂ ਵਾਲਿਆਂ ਨਾਲ ਹੀ ਜੁੜੀਆਂ ਹੋਈਆਂ ਰੇਤੀ, ਰੇਤਾ ਤੇ ਬਜਰੀ, ਫਿਰ ਟਾਈਲਾਂ ਵਾਲੇ ਆ ਗਏ, ਫਿਰ ਹੋਰ ਕਾਰਪੈਂਟਰਸ ਆ ਗਏ, ਇਲੈਕਟ੍ਰੀਸ਼ਨ ਦਾ ਕੰਮ ਹੋ ਗਿਆ। ਪੂਰੀ ਇਮਾਰਤ ਸਾਜ਼ੀ ਜਦੋਂ ਹੁੰਦੀ ਹੈ ਤਾਂ ਤੁਹਾਡਾ ਕਹਿਣਾ ਹੈ ਵੀ ਇੱਕ ਇੱਕ ਚੀਜ਼ ਜਿਹੜੀ ਜੁੜਦੀ ਜਾਂਦੀ, ਉਹ ਕਿਵੇਂ ਜੁੜਦੀ ਹੈ ਜੀ?
ਮੈਂ ਤੁਹਾਨੂੰ ਦੱਸਦਾ ਹਾਂ, ਜਿਹੜਾ ਭੱਠਾ ਦਾ ਕੰਮ ਹੈ, ਇੱਟ ਬਣਦੀ ਜਿਹੜੀ ਇੱਥੇ, ਇਹ ਖੁਸ਼ਹਾਲੀ ਦਾ ਚਿੰਨ੍ਹ ਹੈ।
ਹੂੰ
ਇੱਟ ਬੰਦਾ ਉਹੀ ਖਰੀਦੂਗਾ ਜਿਹਦੇ ਘਰ 'ਚ ਕੋਈ ਖੁਸ਼ਹਾਲੀ ਹੈ, ਜਿਹਨੇ ਆਪਣਾ ਘਰ ਬਣਾਉਣਾ ਹੈ, ਵਧਾਉਣਾ ਹੈ, ਕਿਸੇ ਦਾ ਵਿਆਹ ਹੋਇਆ, ਕਿਸੇ ਸ਼ਾਦੀ ਹੋਇਆ, ਕੋਈ ਮੰਦਰ ਗੁਰਦੁਆਰਾ ਬਣਨਾ ਹੈ, ਜਿੱਥੇ ਵੀ ਇਹ ਖੁਸ਼ਹਾਲੀ ਦਾ ਚਿੰਨ੍ਹ ਹੈ।
ਹੂੰ ਜੀ।
ਉਹੀ ਬੰਦਾ ਆਊਗਾ ਇਹ ਤੇ ਜਿਹਨੇ ਆਪਣੀ ਡਿਵੈਲਪਮੈਂਟ ਦਾ ਕੰਮ ਘਰ 'ਚ ਸ਼ੁਰੂ ਕਰਨਾ ਹੈ ਜਾਂ ਉਹਨੇ ਆਪਣਾ ਕੋਈ ਮਕਾਨ ਬਣਾਉਣਾ, ਕੋਠੀ ਬਣਾਉਣੀ ਹੈ, ਉਹ ਇੱਟ ਤੋਂ ਸ਼ੁਰੂ ਹੁੰਦਾ।
ਹੂੰ
ਤੇ ਇਹਦੇ ਇੱਟ ਦੇ ਨਾਲ ਇੰਨਾ ਜ਼ਿਆਦਾ ਰੁਜ਼ਗਾਰ ਜੁੜਿਆ ਹੋਇਆ ਹੈ।
ਹੂੰ ਹੂੰ
ਕੋਲੇ ਕੋਲੇ ਤੋਂ ਲੈ ਕੇ ਹੈ ਚੂਨਾ, ਆਪਣੇ ਚੂਨੇ ਵਾਲੇ ਮਿਸਤਰੀ ਅਤੇ ਹੋਰ ਸਾਰੇ ਇਹਦੇ ਨਾਲ ਹੀ ਹੈ।
ਭੱਠੇ ਦੇ ਨਾਲ ਰੁਜ਼ਗਾਰ ਦੇ ਹਿਸਾਬ ਨਾਲ ਕਿੰਨੇ ਲੋਕ ਜੁੜੇ ਹੋਏ ਹੈ।
ਹੂੰ।
ਪਹਿਲਾਂ ਤਾਂ ਭੱਠੇ ਦੀ ਲੇਬਰ ਸਾਰੀ, ਵੱਖ-ਵੱਖ ਕਿਸਮ ਦੀ ਸਕਿਲਡ ਲੇਬਰ, ਉਸ ਤੋਂ ਬਾਅਦ ਢੋ ਢੁਆਈ ਵਾਲੀ ਲੇਬਰ, ਉਸ ਤੋਂ ਬਾਅਦ ਰਾਜ ਮਿਸਤਰੀ, ਮਜ਼ਦੂਰ, ਫਿਰ ਉਸ ਤੋਂ ਬਾਅਦ ਆਰਕੀਟੈਕਟ, ਹਾਂਜੀ, ਇੱਟਾਂ ਬਣਾ ਆਪਣੇ ਯੂਜ਼ ਕਰਨ ਵਾਲੇ ਸ਼ਹਿਰ ਦੇ ਪਲੰਬਰ, ਚੂਨੇ ਮਿਸਤਰੀ ਵਾਲੇ, ਸਾਰੇ ਹੋਰ ਕਿੰਨੇ ਲੋਕ ਹੈ ਜਿਨ੍ਹਾਂ ਦਾ ਇਸ ਭੱਠਿਆਂ ਤੇ ਰੁਜ਼ਗਾਰ ਜੁੜਿਆ ਹੋਇਆ ਹੈ।
ਜੀ, ਹੂੰ। ਜੀ। ਜੀ। ਹੂੰ। ਹੂੰ। ਹੂੰ।
ਅਖੀਰ 'ਚ ਇਹ ਭੱਠੇ ਵਾਲੇ ਜੇ ਭੱਠੇ ਬੰਦ ਹੋ ਜਾਣ, ਇੱਥੇ ਨਾ ਭੱਠੇ ਬੰਦ ਹੋ ਜਾਣ ਜਿਹੜੇ ਤਿੰਨ ਚਾਰ ਮਹੀਨੇ ਲਈ ਬਰਸਾਤ 'ਚ ਹੁੰਦੇ ਆ, ਤਾਂ ਸ਼ਹਿਰ 'ਚ ਮੰਦਾ ਹੋ ਜਾਂਦਾ ਹੈ। ਸ਼ਹਿਰ ਦਾ ਰੁਜ਼ਗਾਰ ਵੀ, ਜਿਹੜਾ ਨੇੜੇ ਦਾ ਸ਼ਹਿਰ ਹੈ ਭੱਠਿਆਂ ਦੇ, ਉਹ ਉਹ ਰੁਜ਼ਗਾਰ ਵੀ ਇਹ ਭੱਠਿਆਂ ਨਾਲ ਜੁੜਿਆ ਹੁੰਦਾ ਹੈ।
ਹੂੰ।
ਬਹੁਤ ਜ਼ਿਆਦਾ ਮੰਦੀ ਪੈ ਜਾਂਦੀ ਹੈ। ਆ ਕਰੋਨਾ ਦੇ ਵੇਲੇ ਜਦੋਂ ਭੱਠੇ ਬੰਦ ਸੀ, ਲੋਕਾਂ ਦਾ ਬਹੁਤ ਬੁਰਾ ਹਾਲ ਹੋਇਆ, ਕਿਉਂਕਿ ਲੇਬਰਾਂ ਆਈਆਂ ਨਹੀਂ, ਲੇਬਰਾਂ ਘਰ 'ਚ ਬੈਠੀਆਂ।
ਹੂੰ।
ਇਹ ਕੋਈ ਹੋਰ ਕੰਮ ਤਾਂ ਕਰ ਨਹੀਂ ਸਕਦੇ।
ਜੀ। ਹੂੰ।
ਜਿਹੜੀ ਭੱਠੇ ਦੀ ਸਕਿਲਡ ਲੇਬਰ ਹੈ, ਇਹ ਇਹੀ ਕੰਮ ਕਰ ਸਕਦੀ ਹੈ।
ਜੀ।
ਇੱਟਾਂ ਬਣਾਉਣੀਆਂ, ਪਕਾਉਣੀਆਂ, ਢੁਆਉਣੀਆਂ, ਇਹ ਸਾਰੀ ਮਾਈਗ੍ਰੇਟਰੀ ਲੇਬਰ ਇੱਥੇ ਆ ਕੇ ਕੰਮ ਕਰਦੀ ਹੈ ਪੰਜਾਬ 'ਚ, ਯੂਪੀ ਬਿਹਾਰ ਤੋਂ, ਅਤੇ ਉਹਦੇ ਨਾਲ ਬਹੁਤ ਜ਼ਿਆਦਾ ਵੱਡਾ ਰੁਜ਼ਗਾਰ ਜੁੜਿਆ ਹੋਇਆ।
ਹੂੰ। ਹੂੰ।
ਮੈਂ ਸਮਝਦਾ ਰੇਲਵੇ ਤੋਂ ਬਾਅਦ ਇਹ ਦੂਜਾ ਵੱਡਾ ਧੰਦਾ ਹੈ ਲੇਬਰ ਦੇ ਹਿਸਾਬ ਨਾਲ, ਜਿਹੜੀ ਲੇਬਰ ਇਹਦੇ ਨਾਲ ਜੁੜੀ ਹੋਈ ਹੈ। ਅਤੇ
ਰੇਲਵੇ ਤੋਂ ਬਾਅਦ ਦੂਜੀ ਵੱਡੀ ਇਕੋਨਮੀ ਜਾਂ ਦੂਜਾ ਵੱਡਾ ਧੰਦਾ ਹੈਗਾ ਇਹ, ਕਮਾਲ ਦੀ ਗੱਲ ਹੈ।
ਇਕੋਨਮੀ ਇਹਦੇ ਨਾਲ ਜੁੜੀ ਹੋਈ ਹੈ। ਹਾਂਜੀ ਹਾਂਜੀ। ਫਿਰ ਜਿੱਥੇ ਇੱਟ ਬਣਦੀ ਹੈ, ਉੱਥੇ ਜਿਹੜੇ ਜ਼ਿਮੀਂਦਾਰ ਹੈ, ਜਿਨ੍ਹਾਂ ਦੀ ਮਿੱਟੀ ਨਾਲ ਇੱਟ ਬਣਦੀ ਹੈ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਹੂੰ। ਹੂੰ। ਜੀ। ਹੂੰ।
ਉਹਨਾਂ ਦੀ ਇਕੋਨਮੀ ਵੀ, ਉਹਨਾਂ ਦੀ ਹਾਲਤ ਵੀ ਬਹੁਤ ਚੰਗੀ ਹੋ ਜਾਂਦੀ ਹੈ। ਉਹਨਾਂ ਦੇ ਵਿਆਹ ਸ਼ਾਦੀ ਵਾਸਤੇ ਜਿਹੜੇ ਉਹਨਾਂ ਹੋਰ ਰੁਜ਼ਗਾਰ ਹੈਗੇ, ਕੰਮ ਕਰਦੇ ਉਹਨੇ ਵੱਡੇ, ਉਹਨਾਂ ਨੂੰ ਭੱਠੇ ਵਾਲੇ ਇੱਟ ਮਿੱਟੀ ਖਰੀਦਣ ਵਾਸਤੇ ਕਾਫੀ ਪੈਸੇ, ਕਾਫੀ ਚੰਗੇ ਹਿਸਾਬ ਨਾਲ ਪੈਸੇ ਦਿੰਦੇ ਆ, ਅਤੇ ਤਾਂ ਜੋ ਇੱਟ ਬਣ ਜੇ।
ਹੂੰ। ਹੂੰ। ਹੂੰ।
ਹੈਂ ਜੀ, ਇੱਟ ਬਣਨ ਵਾਸਤੇ, ਬਣਾਉਣ ਵਾਸਤੇ ਸੱਪ ਦੇ ਸਿਰੀ ਤੋਂ ਨੋਟ ਚੱਕਣੇ ਪੈਂਦੇ ਆ। ਅਤੇ ਮੈਂ ਸਮਝਦਾ ਇਹ ਕੰਮ ਬਹੁਤ ਔਖਾ ਹੈ, ਭੱਠਾ ਮਾਲਕ ਲਈ ਵੀ ਔਖਾ ਹੈ, ਲੇਬਰ ਲਈ ਵੀ ਔਖਾ ਹੈ।
ਹੂੰ।
ਸਿਰਫ ਮਕਾਨ ਬਣੇ ਹੋਏ ਵਿੱਚ ਨਾ ਏਸੀ ਲਾ ਕੇ, ਕੂਲਰ ਲਾ ਕੇ, ਪੱਖੇ ਦੀ ਹਵਾ ਥੱਲੇ ਬੈਠਣਾ ਹੀ ਸੌਖਾ ਲੱਗਦਾ, ਪਰ ਆ ਜਿਹੜਾ ਇੱਟ ਬਣਾ ਕੇ ਬਣਾ ਕੇ ਵੇਚਣ ਤੱਕ ਤੇ ਆਪਣੀ ਭੱਠਾ ਚਲਾਉਣ ਦਾ ਇੱਕ ਬਹੁਤ ਵੱਡਾ ਜੋਖਮ ਭਰਿਆ ਕੰਮ ਹੈ, ਜਿਹਨੂੰ ਕਹਿੰਦੇ ਸੱਪ ਦੀ ਸਿਰੀ ਤੋਂ ਨੋਟ ਚੱਕਣੇ ਆ।
ਹੂੰ। ਹੂੰ। ਜੀ।
ਅਤੇ ਇਹਦੇ 'ਚ ਇੱਕ ਹੋਰ ਅਖੌ ਅਖੌਤ ਬੜੀ ਮਸ਼ਹੂਰ ਹੈ। ਜਦੋਂ ਮੈਂ ਭੱਠਾ ਲਾਉਣ ਲੱਗਿਆ ਉੱਨੀ ਸੌ ਬਿਆਸੀ ਤਿਰਾਸੀ 'ਚ, ਮੇਰੇ ਪਿਤਾ ਜੀ ਸਰਦਾਰ ਸ਼ੇਰ ਸਿੰਘ ਨੇ ਇਹ ਮੈਨੂੰ ਕਿਹਾ ਕਿ ਤੂੰ ਰਹਿਣ ਦੇ, ਇਹ ਕੰਮ ਬੜਾ ਔਖਾ ਹੈ, ਇਹ ਭੱਠਾ ਹੀ ਇੱਕ ਇਹੋ ਜਿਹਾ ਬਿਜ਼ਨਸ ਹੈ ਜਿਹੜਾ ਬੈਠ ਜਾਂਦਾ ਹੈ, ਭੱਠਾ ਬੈਠ ਜਾਂਦਾ ਹੈ, ਵੀ ਇਹ ਇਹ ਮਾਰ ਪੈਂਦੀ ਬਹੁਤ ਵੱਡੀ, ਜੇ ਇਹਦੀ ਮਾਰ ਪੈ ਜਾਂਦੀ ਹੈ ਬੰਦਾ ਸਾਰੀ ਜ਼ਿੰਦਗੀ ਉੱਠ ਨਹੀਂ ਸਕਦਾ।
ਹੂੰ। ਜੀ। ਅੱਛਾ, ਭੱਠਾ ਬੈ ਭੱਠਾ ਬਹਿ ਗਿਆ। ਹੂੰ। ਹੂੰ। ਜੀ।
ਮੈਂ ਕਿਹਾ ਵੀ ਨਹੀਂ, ਮੈਂ ਤਾਂ ਇਹ ਕੰਮ ਔਖਾ ਹੀ ਹੈ, ਕਰਕੇ ਦਿਖਾਉਣਾ।
ਹੂੰ।
ਮੈਂ ਕਰਿਆ ਤੇ ਮੈਂ ਇਹ 'ਚ ਕਾਮਯਾਬ ਹੋਇਆ। ਉੱਨੀ ਸੌ ਬਿਆਸੀ ਤਿਰਾਸੀ ਤੋਂ ਲੈ ਕੇ ਹੁਣ ਤੱਕ ਇਹ ਭੱਠਾ ਚੱਲ ਰਿਹਾ। ਕਹਾਵਤ ਮਸ਼ਹੂਰ ਹੈ ਕਿ ਭੱਠਾ ਬੈਠ ਜਾਂਦਾ ਹੈ।
ਹੂੰ।
ਭੱਠਾ ਬੈਠਦਾ ਉਦੋਂ ਹੈ ਜਦੋਂ ਕਦੇ ਬਹੁਤ ਜ਼ਿਆਦਾ ਬਰਸਾਤ ਪੈ ਜੇ ਤੇ ਭੱਠੇ ਦੀ ਜਿਹੜੀ ਕੱਚੀ ਇੱਟ ਹੈ ਉਹ ਥੱਲੇ ਬਹਿ ਜਾਂਦੀ ਹੈ, ਅੱਗ ਬੰਦ ਹੋ ਜਾਂਦੀ ਹੈ।
ਹੂੰ।
ਪਰ ਇਹ ਇਕੱਲਾ ਹੀ ਸਾਧਨ ਨਹੀਂ ਹੈ, ਇਕੱਲਾ ਹੀ ਗੱਲ ਨਹੀਂ ਹੈ ਵੀ ਇਹਦੇ ਨਾਲ ਭੱਠਾ ਬੈਠਦਾ। ਭੱਠਾ ਬੈਠਣ ਦੇ ਹੋਰ ਕਈ ਕਾਰਨ ਹੈ, ਜਿਹਦੇ 'ਚ ਚੋਰੀ ਸਭ ਤੋਂ ਵੱਡੀ ਸ਼ਾਮਲ ਹੈ।
ਹੂੰ।
ਵਿੱਚ ਇਹਦੇ 'ਚ ਚੋਰੀਆਂ ਹੁੰਦੀਆਂ ਰਹਿੰਦੀਆਂ, ਲੇਬਰਾਂ ਦੀਆਂ ਚੋਰੀਆਂ ਹੁੰਦੀਆਂ ਅਤੇ ਹੋਰ ਕਈ ਕਿਸਮ ਦੀ ਮਤਲਬ ਇਹਦੇ 'ਚ ਹੈ।
ਹੂੰ।
ਜੇ ਤੁਸੀਂ ਬਰਸਾਤ ਤੋਂ ਤਾਂ ਬਚਾ ਸਕਦੇ, ਮਾੜਾ ਮੋਟਾ ਕੰਮ ਆਪਣਾ ਸੰਭਾਲ ਸਕਦੇ ਆ, ਪਰ ਜਿਹੜਾ ਲਗਾਤਾਰ ਤੁਸੀਂ ਧਿਆਨ ਨਹੀਂ ਰੱਖੋਗੇ ਤਾਂ ਉਹ ਜਿਹੜਾ ਚੋਰੀ ਦਾ ਕੰਮ ਹੈ ਉਹ ਜ਼ਿਆਦਾ ਹੈ, ਉਹਨਾਂ ਕਰਕੇ ਜ਼ਿਆਦਾ ਭੱਠਾ ਬੈਠਦਾ।
ਜੇ ਕਿਸੇ ਨੂੰ ਕਹਿੰਦੇ ਬਦਸੀਸ ਦੇਣੀ ਹੋਵੇ ਤਾਂ ਪੰਜਾਬੀ 'ਚ ਕਹਿੰਦੇ ਬਹਿ ਜੇ ਤੇਰਾ ਭੱਠਾ,
ਤੇਰਾ ਭੱਠਾ ਬਹਿ ਜੇ। ਹੈਂ ਜੀ, ਇਹ ਹੋਰ ਕੋਈ ਬਿਜ਼ਨਸ ਇਹ ਨਹੀਂ ਹੈ ਹੈ ਜਿਹੜਾ ਕਹੇ ਕਹਿ ਸਕਦੇ ਤੁਸੀਂ ਘਾਟਾ ਪੈ ਗਿਆ ਕਿਸੇ ਨੂੰ ਬਿਜ਼ਨਸ, ਪਰ ਬੈਠਦਾ ਕੋਈ ਨਹੀਂ ਭੱਠਾ ਬੈਠਣ ਵਾਲਾ।
ਠੀਕ ਹੈ। ਹੂੰ ਹੂੰ ਹੂੰ
ਕਿਸੇ ਨੂੰ ਘਾਟਾ ਪੈ ਜਾਵੇ ਤਾਂ ਉਹ ਕਹਿੰਦੇ ਇਹਦਾ ਭੱਠਾ ਬੈਠ ਗਿਆ।
ਹਾਂ,
ਹੈਂ ਜੀ, ਚਾਹੇ ਭੱਠੇ ਨਾਲ ਸੰਬੰਧਿਤ ਨਾ ਹੋਵੇ ਉਹਦਾ ਕੰਮ, ਪਰ ਤਾਂ ਵੀ ਕਿਹਾ ਜਾਂਦਾ ਇਹਦਾ ਵਿਚਾਰੇ ਦਾ ਭੱਠਾ ਬੈਠ ਗਿਆ,
ਤਾਂ ਵੀ ਕਿਹਾ ਜਾਂਦਾ ਜੀ, ਚਾਹੇ ਬਿਜ਼ਨਸ ਕੋਈ ਹੋਰ ਹੋਵੇ, ਜੇ ਫੇਲ ਹੋ ਗਿਆ ਤਾਂ ਕਹਿੰਦਾ ਬਹਿ ਗਿਆ ਭੱਠਾ ਇਹਦਾ।
ਇਹਦਾ ਬੈਠ ਗਿਆ ਭੱਠਾ ਇਹਦਾ।
ਹੂੰ
ਤੇ ਲੋਕਾਂ ਨੂੰ ਕਿਸੇ ਨੂੰ ਮਿਹਣਾ ਤੇਰਾ ਬਹਿ ਜੇ ਤੇਰਾ ਭੱਠਾ ਤੇਰਾ।
ਹੂੰ
ਹੈਂ ਜੀ, ਇਹ ਭੱਠੇ ਨਾਲ ਸੰਬੰਧਿਤ ਹੈ। ਇਹ ਜਿਹੜਾ ਭੱਠਾ ਹੈ ਨਾ, ਇਹ ਇਹ ਪੁਰਾਣੇ ਜ਼ਮਾਨੇ ਤਾਂ ਇਹਨੂੰ ਕਨਵੈਨਸ਼ਨਲ ਕਿਲਨ ਕਹਿੰਦੇ, ਰਵਾਇਤੀ ਭੱਠਾ।
ਹੂੰ
ਤੇ ਇਹਦੀ ਜਿਹੜੀ ਵਰਕਿੰਗ ਹੈ ਉਹ ਹੁਣ ਹੈਗੀ ਹੈ ਇਹਨੂੰ ਬੁੱਲ ਟ੍ਰੈਂਚ, ਜਿਹਦਾ ਵੀ ਇੱਕ ਬੁੱਲ ਹੁੰਦਾ, ਸਾਹਨ ਹੁੰਦਾ, ਬੌਲਦ ਹੁੰਦਾ ਹੈ, ਉਹਦੀ ਪੈੜ ਵਾਂਗੂ ਇਹਦੀ ਬਣਤਰ ਹੈ।
ਹੂੰ ਜੀ ਹੂੰ
ਜ਼ਮਾਨੇ ਜਦੋਂ ਭੱਠਾ ਸੀਗਾ ਪਹਿਲਾਂ ਤਾਂ ਭੱਠੀ ਟਾਈਪ ਗੋਲ ਟਾਈਪ ਇੱਦਾਂ ਬਣਾ ਕੇ ਨਾ ਉਦੋਂ ਵਿੱਚ ਇੱਟ ਭਰਦੇ ਸੀ, ਥੱਲੇ ਇੱਟ ਪਾ ਕੇ ਕੋਲਾ ਕਰਦੇ ਸੀ, ਖੋਲ ਕੇ ਗੁਜ਼ਾਰੇ ਜੋਗੀ ਇੱਟ ਬਣਾਉਂਦੇ ਸੀ। ਫਿਰ ਇੱਦਾਂ ਸ਼ੁਰੂ ਹੋ ਗਿਆ ਵੀ ਭੱਠਾ ਇੱਕ ਪਾਸੇ ਲੰਬਾ ਬਣਾ ਲਿਆ, ਇੱਧਰੋਂ ਇੱਟ ਦਿੱਤੀ, ਇੱਧਰ ਤੱਕ ਦੋ ਤਿੰਨ ਲੱਖ ਪਕਾਈ, ਉੱਥੇ ਬੰਦ ਹੋ ਗਿਆ, ਫਿਰ ਕੱਢ ਲਈ, ਫਿਰ ਦੁਬਾਰਾ ਪਰ ਪਕਾਈ। ਪਰ ਹੌਲੀ ਹੌਲੀ ਜਿਵੇਂ ਸਾਇੰਸ ਨੇ ਤਰੱਕੀ ਕਰੀ ਹੈ, ਮਨੁੱਖ ਦੇ ਦਿਮਾਗ ਨੇ ਤਰੱਕੀ ਕਰੀ ਹੈ, ਉਹਦੇ ਨਾਲ ਇਹ ਜਿਹੜਾ ਭੱਠਾ ਹੁਣ ਲਗਾਤਾਰ ਜਦੋਂ ਅੱਗ ਸ਼ੁਰੂ ਹੋ ਗਈ ਇੱਕ ਵਾਰੀ ਤੇ ਇਹ ਜਾ ਕੇ ਜੂਨ ਜੁਲਾਈ ਜਦੋਂ ਬਰਸਾਤ ਪੈਣੀ ਹੈ ਉਦੋਂ ਬੰਦ ਹੋਣੀ ਹੈ।
ਹੂੰ
ਤੇ ਇਹਦੀ ਇਸ ਇਸ ਤਰ੍ਹਾਂ ਦੀ ਵਰਕਿੰਗ ਸ਼ੁਰੂ ਹੋ ਗਈ। ਇੱਕ ਪਾਸੇ ਕੱਚੀ ਇੱਟ ਦੀ ਭਰਾਈ ਹੋ ਰਹੀ ਹੈ, ਹੈ ਜੀ, ਇਹਦੇ ਪਰਲੇ ਪਾਸੇ ਅੱਗ ਦੂਜੀ ਬਾਹੀ ਬਾਹੀ ਵਿੱਚ ਅੱਗ ਚੱਲਦੀ ਹੈ ਤੇ ਆਹ ਨਿਕਾਸੀ ਹੋ ਰਹੀ ਹੈ ਪੱਕੀ ਇੱਟ ਦੀ, ਛਾਂਟ ਕਰਕੇ ਇਹ ਬਾਹਰ ਲੱਗ ਰਹੀ ਹੈ।
ਜੀ ਜੀ, ਇਹ ਤਿਆਰ ਇੱਟ ਹੋ ਰਹੀ ਹੈ।
ਤੇ ਇਹਦੇ 'ਚ ਦੇਖੋ ਨਿਕਾਸੀ ਵਾਲੇ ਅਲੱਗ ਸਕਿਲਡ ਹੈ, ਇਹਨਾਂ ਨੇ ਜਾਂਚ ਕਰਨੀ ਹੈ ਵੀ ਕਿਹੜੀ ਇੱਟ ਕਿੱਦਾਂ ਦੀ ਹੈ, ਅੱਵਲ ਹੈ, ਸੈਕੰਡ ਹੈ, ਥਰਡ ਹੈ।
ਹੂੰ ਹੂੰ
ਹੈ ਜੀ, ਇਹ ਇਹਨਾਂ ਨਾਲ ਸੰਬੰਧਿਤ ਹੈ।
ਹੂੰ ਗਿੱਲ ਸਾਹਿਬ, ਭੱਠਿਆਂ ਦੀ ਇੱਕ ਆਪਾਂ ਗੱਲ ਕਰਦੇ ਹਾਂ ਕਿ ਆਮ ਬੰਦਾ ਜਿਹੜਾ ਹੈ ਭੱਠਿਆਂ ਨੂੰ ਕਈ ਵਾਰੀ ਨੈਗੇਟਿਵ ਤਰੀਕੇ ਨਾਲ ਲੈਂਦਾ ਹੈ ਕਿ ਭੱਠੇ ਪੋਲਿਊਸ਼ਨ ਬਹੁਤ ਕਰਦੇ ਆ ਜੀ। ਪੁਆਇੰਟ ਵਾਈਜ਼ ਪੁਆਇੰਟ ਮੈਂ ਤੁਹਾਨੂੰ ਦੱਸਾਂਗਾ। ਦੂਜਾ ਅਕਸਰ ਕਿਹਾ ਜਾਂਦਾ ਕਿ ਬੌਂਡਡ ਲੇਬਰ ਕੰਮ ਕਰਦੀ ਹੈ, ਕਿ ਲੇਬਰ ਜਿਹੜੀ ਹੈ ਇਹਨਾਂ ਦਾ ਸ਼ੋਸ਼ਣ ਹੁੰਦਾ। ਤੁਸੀਂ ਲੇਬਰ ਦੇ ਸ਼ੋਸ਼ਣ ਬਾਰੇ ਕੀ ਕਹਿੰਦੇ ਹੋ ਜੀ?
ਮੈਂ ਇੱਕ ਭੱਠਾ ਮਾਲਕ ਹੋਣ ਦੇ ਹਿਸਾਬ ਨਾਲ ਤੁਹਾਨੂੰ ਦੱਸਦਾ, ਜਿਹੜਾ ਕਾਨੂੰਨ ਹੈ ਬੌਂਡਡ ਲੇਬਰ ਦਾ, ਉਹ ਭੱਠਿਆਂ ਤੇ ਠੋਸਿਆ ਗਿਆ, ਕਿਉਂਕਿ ਕੋਈ ਵੀ ਜਿਹੜੀ ਲੇਬਰ ਹੈ ਨਾ ਭੱਠੇ ਤੇ ਆਉਂਦੀ ਹੈ, ਸਕਿਲਡ ਲੇਬਰ, ਇਹਦੀ ਹਮੇਸ਼ਾ ਸ਼ਾਰਟੇਜ ਰਹਿੰਦੀ ਹੈ।
ਹੂੰ ਅੱਛਾ। ਹੂੰ ਜੀ।
ਇਸ ਕਰਕੇ ਭੱਠਿਆਂ ਤੋਂ ਇਹ ਆਉਣ ਆਪਣੇ ਘਰ ਆਉਣ ਤੋਂ ਪਹਿਲਾਂ ਜਿਹੜੀ ਮਾਈਗ੍ਰੇਟਰੀ ਲੇਬਰ ਹੈ ਇਹਨਾਂ ਤੋਂ ਐਡਵਾਂਸ ਪੈਸੇ ਲੈ ਲੈਂਦੇ ਆ ਭੱਠਾ ਮਾਲਕਾਂ ਤੋਂ।
ਹੂੰ ਭੱਠਾ ਮਾਲਕਾਂ ਤੋਂ। ਹੂੰ
ਸਰਕਾਰ ਕਹਿੰਦੀ ਹੈ ਵੀ ਇਹਨਾਂ ਨੂੰ ਪੈਸੇ ਨਾ ਦਿਓ, ਐਡਵਾਂਸ ਪੈਸੇ ਨਾ ਦਿਓ।
ਹੂੰ
ਹੁਣ ਇਹੋ ਜਿਹਾ ਕੰਮ ਹੋ ਗਿਆ, ਵਕੀਲਾਂ ਨੇ ਆਪਣੇ ਸਾਧਨ ਬਣਾ ਲਏ ਕਮਾਈ ਦੇ, ਤੇ ਉਹਨਾਂ ਵਕੀਲਾਂ ਕੋਲ ਚਲੇ ਜਾਂਦੇ ਆ।
ਹੂੰ
ਪਹਿਲੀ ਗੱਲ ਤਾਂ ਘਰ ਤੋਂ ਹੀ ਨਹੀਂ ਆਉਂਦੇ, ਪੈਸੇ ਲੈ ਲਏ, ਘਰ ਤੋਂ ਹੀ ਨਹੀਂ ਆਉਣਾ ਭੱਠੇ ਤੇ, ਕੇਸ ਪਾ ਦੇਣਾ ਭੱਠੇ ਵਾਲੇ ਦੇ ਵੀ ਸਾਨੂੰ ਬੰਧੂਆ ਮਜ਼ਦੂਰ ਇੱਥੇ ਬਣਾਉਣਾ ਚਾਹੁੰਦੇ, ਸਾਨੂੰ ਉੱਥੇ ਲਿਆ ਕੇ ਕੰਮ ਕਰਾਉਣਾ ਚਾਹੁੰਦੇ ਜ਼ਬਰਦਸਤੀ।
ਹੂੰ। ਹੂੰ।
ਕਈ ਵਾਰ ਇੱਥੇ ਆ ਕੇ ਉਹ ਆ ਕੇ ਬੰਧੂਆ ਐਕਟ ਦੇ ਤਹਿਤ ਵਕੀਲ ਦੇ ਨਾਲ ਆਪਣਾ ਨੋਟਿਸ ਦੇ ਦਿੰਦੇ ਭੱਠੇ ਵਾਲੇ ਨੂੰ ਵੀ ਆ ਤੁਸੀਂ ਇੰਨੇ ਪੈਸੇ ਬੰਦੇ ਮਜ਼ਦੂਰ ਬੰਧੂਆ ਰੱਖੇ ਹੋਏ ਆ, ਜਦ ਕਿ ਇੱਥੇ ਇਸ ਕਿਸਮ ਦੀ ਕੋਈ ਕਿਸੇ ਕਿਸਮ ਦੀ ਗੱਲ ਨਹੀਂ ਹੈ ਹੈ ਸਿਰਫ ਬੇਈਮਾਨ ਹੋ ਜਾਂਦੇ ਆ ਲੇਬਰ ਵਾਲੇ। ਉਹ ਉਹ ਬੰਦੇ ਜਿਹੜੇ ਕੰਮ ਕਰਨਾ ਨਹੀਂ ਚਾਹੁੰਦੇ, ਮੁਫਤ ਦੇ ਭੱਠੇ ਵਾਲ ਨੂੰ ਹਰਾਸ ਕਰਕੇ ਉਹਦੇ ਪੈਸੇ ਹਜਮ ਕਰਨਾ ਚਾਹੁੰਦੇ ਆ, ਉਹ ਬੰਦੇ ਇਹਦੇ ਨਾਲ ਇਹਦੇ ਨਾਲ ਰਿਵਾਰਡ ਹੁੰਦੇ ਆ ਤੇ ਉਹਨਾਂ ਉਹਨਾਂ ਦੀ ਮਾਰਕੀਟ ਦੀ ਹੋ ਜਾਂਦੀ, ਉਹਨਾਂ ਕੋਲ ਲਿਜਾਂਦਾ ਨਹੀਂ ਕਦੇ ਫਿਰ ਜਿਹੜੀ ਇਹ ਮਾਰਕੀਟ ਬਣ ਜੇ ਤੇ ਲੈ ਕੇ ਨਹੀਂ ਜਾਂਦਾ ਕਦੇ, ਲਿਆਉਂਦਾ ਨਹੀਂ ਹੈ, ਕਿਉਂਕਿ ਉਹਨੂੰ ਪਤਾ ਵੀ ਇਹਦੀ ਫਿਤਰਤ ਇਹੀ ਜਿਹੀ ਹੈ।
ਹੂੰ। ਉਹਨੂੰ ਹੋਰ ਭੱਠੇ ਵਾਲਾ ਲੈ ਕੇ ਨਹੀਂ ਜਾਂਦਾ, ਹੂੰ।
ਇਸ ਕਰਕੇ ਬੜਾ ਮਾੜਾ ਅਸਰ ਪੈਂਦਾ। ਪਰ ਭੱਠੇ ਵਾਲੇ ਵਾਸਤੇ ਜਿਹੜਾ ਕਾਨੂੰਨ ਹੈ ਇਹ ਬਹੁਤ ਸਖਤ ਔਰ ਗਲਤ ਹੈ। ਕੋਈ ਵੀ ਕਾਨੂੰਨ ਭੱਠੇ ਵਾਲੇ ਦੇ ਹੱਕ 'ਚ ਨਹੀਂ ਹੈ।
ਹੂੰ।
ਇੰਨੇ ਅੱਜ ਕੱਲ੍ਹ ਦੀ ਮੈਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਕੱਲ੍ਹ ਕੋਈ ਨਵਾਂ ਭੱਠਾ ਨਹੀਂ ਲੱਗ ਰਿਹਾ।
ਅੱਛਾ।
ਕਿਉਂਕਿ ਇਹ ਜਿਹੜੇ ਐਕਟ ਨੇ, ਪਹਿਲਾਂ ਜਿਹੜੇ ਬਹੁਤ ਘੱਟ ਕਾਨੂੰਨ ਇਹਦੇ ਭੱਠੇ ਤੇ ਲਾਗੂ ਹੁੰਦੇ ਸੀ, ਹੁਣ ਇਹਦੇ ਤੇ ਪਹਿਲਾਂ ਤਾਂ ਲੇਬਰ ਐਕਟ ਹੈ, ਫਿਰ ਪੋਲਿਊਸ਼ਨ ਦਾ ਹੈ, ਫਿਰ ਇਹਦੇ ਤੇ ਗ੍ਰੀਨ ਟ੍ਰਿਬਿਊਨਲ ਹੈ, ਹਾਂਜੀ, ਫਿਰ ਇਹਦੇ ਤੇ ਜੀ ਐਸ ਟੀ ਹੈ, ਇਨਕਮ ਟੈਕਸ ਹੈ, ਕਿੰਨੇ ਸਾਰੇ ਮਹਿਕਮੇ ਇੱਥੋਂ ਭੱਠੇ ਭੱਠੇ ਤੇ ਲਾਗੂ ਹੁੰਦੇ ਆ, ਜਿਹੜੇ ਕਿ ਭੱਠੇ ਵਾਲੇ ਨੂੰ ਲਾਉਣ ਤੋਂ ਪਹਿਲਾਂ ਹੀ ਡਰਾ ਦਿੰਦੇ ਵੀ ਇੰਨੀਆਂ ਕਲੀਅਰੈਂਸ ਮਿਲਣੀਆਂ ਨਹੀਂ ਹੈ, ਲੇਬਰ ਵਾਲੀ ਕਲੀਅਰੈਂਸ ਮਿਲਣੀ ਹੈ।
ਹੂੰ। ਅੱਗੇ ਲੇਬਰ ਵਾਲੀ ਵੀ ਕਲੀਅਰ,
ਤੇ ਭੱਠਾ ਬਣਾਉਣਾ ਵੀ ਬਹੁਤ ਅੱਜ ਕੱਲ੍ਹ ਮਹਿੰਗਾ ਵੀ ਹੋ ਗਿਆ ਬਹੁਤ ਤੇ ਮੁਸ਼ਕਲ ਵੀ ਹੋ ਗਿਆ, ਮੁਸ਼ਕਲ ਵੀ।
ਹੂੰ। ਮੁਸ਼ਕਲ ਵੀ ਹੋ
ਤੁਹਾਨੂੰ ਭੱਠੇ ਦੀ ਇੱਟ ਦੀ ਜਿਹੜੀ ਹੈ ਬਰਨਿੰਗ ਦਿਖਾਉਣਾ ਹੈ ਵੀ ਕਿਸ ਤਰ੍ਹਾਂ ਅੱਗ ਦੇ ਉੱਤੇ ਲੇਬਰ ਵਾਲੇ ਕੰਮ ਕਰਕੇ ਭੱਠਾ ਇੱਟ ਪਕਾਉਂਦੇ ਆ। ਆਹ ਪਕਾਈ ਹੋ ਰਹੀ ਤੁਹਾਡੇ ਸਾਹਮਣੇ ਇਹ ਹੁਣ ਨਵੀਂ ਸਿਸਟਮ, ਨਵੀਂ ਟੈਕਨੋਲੋਜੀ ਦੇ ਹਿਸਾਬ ਨਾਲ ਜਿਹੜੀ ਸਾਇੰਸ ਐਂਡ ਟੈਕਨੋਲੋਜੀ ਨੇ ਨਵੀਂ ਆਪਣੀ ਖੋਜ ਕਰਕੇ ਬਣਾਇਆ, ਇਹ ਨਵਾਂ ਹੈ।
ਜੀ।
ਪਰ ਜਿਹੜਾ ਪਹਿਲਾਂ ਸੀਗਾ ਕਨਵੈਨਸ਼ਨਲ ਕਿਲਨ, ਉਹਦੇ ਚਿਮਨੀਆਂ ਹੁੰਦੀਆਂ ਸਨ ਲੋਹੇ ਦੀਆਂ, ਉਹਨਾਂ ਨੂੰ ਖਿੱਚ ਕੇ ਅੱਗੇ ਕਰਦੇ ਸੀ ਹੈ ਜੀ।
ਜੀ।
ਹੁਣ ਇਹ ਪੱਕੀ ਚਿਮਨੀ ਬਣਾ ਕੇ ਉਹਨਾਂ ਨੇ ਆਪਣੇ ਹਿਸਾਬ ਨਾਲ science and technology pollution department ਦੀ ਦੇ ਅੰਡਰ ਇਹ ਨਵੀਂ ਟੈਕਨੋਲੋਜੀ ਨਾਲ ਬਣਾ ਕੇ ਦਿੱਤਾ ਹੈ। ਇਹ ਕੋਲਾ ਝੋਕਦੇ ਰਹਿੰਦੇ ਆ। ਆਹ ਇੱਧਰ ਪੱਕੀ ਇੱਟ ਆ ਇੱਧਰ, ਤੇ ਇਹਦੇ ਅੱਗੇ ਕੱਚੀ ਇੱਟ ਹੈ।
ਆ ਸਾਰੀ ਕੱਚੀ ਇੱਟ ਵਾਲਾ,
ਕੱਚੀ ਇੱਟ, ਮੋਹਰੇ ਕੱਚੀ ਇੱਟ ਦੀ ਭਰਾਈ ਹੋ ਜਾਣੀ ਹੈ ਤੇ ਉੱਥੋਂ ਅੱਗੇ ਇਹਨੂੰ ਜਿਹੜਾ ਸੇਕ ਆ ਉਹਨੂੰ ਬਲੌਕ ਕਰ ਦੇਣਾ ਤਰਪਾਲ ਲਾ ਕੇ।
ਹੂੰ।
ਹਾਂਜੀ, ਤਰਪਾਲ ਲਾ ਕੇ ਵਧੀਆ ਸਿਸਟਮ ਨਾਲ ਉਹਨੂੰ ਲਿਪ ਕੇ ਉਦੋਂ ਅੱਗੇ ਬਲੌਕ ਕਰ ਦੇਣਾ, ਉਹਨੂੰ ਅੱਗੇ ਅੱਗੇ ਕੱਢ ਕੇ ਲਾਈ ਜਾਣਾ।
ਹੂੰ।
ਜਿੰਨੀ ਜਿੰਨੀ ਮਤਲਬ ਅੱਗ ਚਲੇ ਜਾਣੇ ਆ, ਇਹਨੇ ਰੋਜ਼ ਅੱਗੇ ਵਧੀ ਜਾਣਾ, ਅੱਗ ਨੇ ਅੱਗ ਨੇ ਇਹਨੇ ਰੋਜ਼ ਅੱਗੇ ਵਧੀ ਜਾਣਾ। ਤੇ ਜਿਹੜੀ ਪੱਕ ਗਈ ਇੱਟ, ਉਹਨਾਂ ਦਾ ਇਹਨਾਂ ਨੇ ਸਰੀਆ ਰੱਖਿਆ ਹੋਇਆ, ਨਾਲੇ ਦੇਖ ਕੇ ਅੱਗੇ ਤਾਂ ਅੰਦਾਜ਼ੇ ਨਾਲ ਚੱਲਦਾ ਹੁੰਦਾ ਸੀ, ਅੱਗੇ ਤਾਂ ਪੀਪਾ ਰੱਖਿਆ ਹੁੰਦਾ ਸੀ, ਉਹਦੇ 'ਚ ਕੌਲੀ 'ਚ ਗਲੀ ਕੱਢ ਕੇ ਉੱਪਰ ਪਾਣੀ ਦਾ ਭਰ ਕੇ ਪੀਪਾ ਸੀਗਾ, ਉਹਦੀ ਕੌਲੀ 'ਚ ਗਲੀ ਕੱਢ ਦਿੰਦੇ ਸੀ, ਉਹ ਹੌਲੀ ਹੌਲੀ ਪਾਣੀ ਪਈ ਜਾਂਦਾ, ਜਦੋਂ ਕੌਲੀ ਥੱਲੇ ਵੱਜੀ ਖੜਕਾ ਕਰਦੇ।
ਹੂੰ।
ਤੇ ਉਹ ਫਿਰ ਫਿਰ ਉਦੋਂ ਉੱਠ ਕੇ ਇਹ ਘੰਟੀ ਲਾਉਂਦੇ ਸੀ ਵੀ ਘੰਟੀ ਲਾਉਣੀ ਹੈ ਕੋਲੇ ਦੀ ਉਦੋਂ।
ਜੀ।
ਹੁਣ ਇਹ ਸਿਸਟਮ ਇਹਨਾਂ ਕੋਲ ਆਪਣੇ ਕੋਲ ਸਭ ਕੁਝ ਘੜੀਆਂ ਹੈ, ਇਹਨਾਂ ਕੋਲ ਸਭ ਕੁਝ ਆਪਣਾ ਸਿਸਟਮ ਨਵਾਂ ਆ ਗਿਆ ਤੇ ਆਹ ਵੀ ਸਿਸਟਮ ਜਿਹੜਾ ਨਵੀਂ ਟੈਕਨੋਲੋਜੀ ਦੇ ਹਿਸਾਬ ਨਾਲ ਚੱਲ ਰਿਹਾ।
ਸਾਰਿਆਂ 'ਚ ਜਿਹੜਾ ਕੋਲਾ ਕ੍ਰਸ਼ ਕਰਕੇ ਰੱਖਿਆ ਹੋਇਆ ਸਾਰਾ,
ਕੋਲਾ ਕ੍ਰਸ਼ ਕਰਕੇ ਰੱਖਿਆ ਹੋਇਆ। ਤੇ ਇਹਦੇ 'ਚ ਦੋਵੇਂ ਦੀਵਾਰਾਂ 'ਚ ਇੱਧਰ ਇੱਧਰਲੇ ਪਾਸੇ ਅੱਗ ਇਦਾਂ ਚੱਲਦੀ ਹੈ ਜਿੱਦਾਂ ਨ- ਪੱਕੀ ਨਹਿਰ ਦੇ ਵਿੱਚ ਪਾਣੀ ਚੱਲਦਾ ਹੈ।
ਹੂੰ।
ਅੱਗ ਦੀ ਜਿਹੜੀ ਫਲੇਮ ਹੈ ਉਹ ਲੰਬੀ ਚੱਲਦੀ ਹੈ ਹੇਠਾਂ ਥੱਲੇ, ਉੱਤੇ ਨੂੰ ਨਹੀਂ ਹੈ।
ਜੀ। ਹੂੰ।
ਜਿੱਦਾਂ ਰੂਮ ਟੈਂਪਰੇਚਰ ਦੀਵਾ ਬਲਦਾ ਹੈ, ਰੂਮ ਟੈਂਪ ਰੂਮ ਟੈਂਪਰੇਚਰ ਤੇ ਅੱਗ ਇੱਥੇ ਇਹਨੂੰ ਦੇਣਾ ਪੈਂਦਾ ਰੂਮ ਟੈਂਪਰੇਚਰ।
ਹੂੰ। ਜੀ।
ਤੇ ਉਹ ਜਿਹੜੀਆਂ ਅ, ਇੱਟ ਦੀ ਚਣਾਈ ਦੀਆਂ ਝਿਰੀਆਂ ਹੈ, ਉਹਦੇ 'ਚ ਅੱਗ ਨੇ ਆਪਣੀ ਸਫਾਈ ਕਰਦੇ ਅੱਗੇ ਅੱਗੇ ਵਧਣਾ ਹੈ ਜੀ, ਤੇ ਅੱਗੇ ਉਹਨਾਂ ਨੇ ਭਰਾਈ ਕਰੀ ਜਾਣੀ ਹੈ, ਪਿੱਛੇ ਨਿਕਾਸੀ ਹੋਈ ਜਾਣੀ ਹੈ।
ਹੂੰ। ਹੂੰ। ਜੀ।
ਇਹ ਰੂਟੀਨ ਹੈ ਜੋ ਇਹ ਕਮ ਸੇ ਕਮ ਛੇ ਤੋਂ ਸੱਤ ਮਹੀਨੇ ਤੋਂ ਲਗਾਤਾਰ ਚੱਲਦੀ ਹੈ।
ਹੂੰ।
ਇਹਦੇ ਨਾਲ ਜਿਹੜੀ ਇੱਟ ਦੀ ਬਰਨਿੰਗ ਹੁੰਦੀ ਹੈ।
ਜੀ।
ਇਹ ਹੀ ਸਭ ਤੋਂ ਜੋਖਮ ਭਰਿਆ ਕੰਮ ਹੈ।
ਹੂੰ।
ਇਹਨੇ ਹਮੇਸ਼ਾ ਚੌਵੀ ਘੰਟੇ ਇਹਨਾਂ ਦੇ ਬਾਰੀਆਂ ਬੰਨੀਆਂ ਹੋਈਆਂ, ਟਾਈਮ ਇਹਨਾਂ ਦੇ ਡਿਊਟੀਜ਼ ਹੈ ਵੰਡੀਆਂ ਹੁੰਦੀਆਂ।
ਹੂੰ।
ਇਹ ਇਹ ਹੈਗੇ ਛੇ ਛੇ ਬੰਦੇ ਆ ਜੀ ਅੱਜ ਕੱਲ੍ਹ, ਇਹ ਛੇ ਹੈ ਨਾ, ਚਾਰ ਕੋਲੇ ਵਾਲੇ, ਛੇ ਇਹ।
ਚਾਰ ਕੋਲੇ ਵਾਲੇ।
ਹੂੰ।
ਇਹਨੇ ਆਪਣੇ ਛੇ ਛੇ ਘੰਟੇ ਡਿਊਟੀ ਵੰਡੀ ਜਾਣੀ ਹੈ ਤੇ ਇਹ ਚੱਲ ਇਹ ਚੌਵੀ ਘੰਟੇ ਸਿਸਟਮ ਇਹ ਚੱਲਣਾ।
ਹੂੰ।
ਤੇ ਜਦ ਤੋਂ ਭੱਠਾ ਸ਼ੁਰੂ ਹੋ ਗਿਆ ਅੱਗ ਦੇਤੀ, ਉਦੋਂ ਤੋਂ ਮੂਹਰੇ ਕੱਚੀ ਇੱਟ ਮਿਲੀ ਜਾਵੇ ਤਾਂ ਇਹਨਾਂ ਨੇ ਜਾ ਕੇ ਅਖੀਰ 'ਚ ਜੁਲਾਈ 'ਚ ਜਾ ਕੇ ਬੰਦ ਹੋਣੀ ਆ।
ਹੂੰ। ਹੂੰ। ਜੀ।
ਫਿਰ ਫਿਰ ਭੱਠਿਆਂ ਦੀ ਲੇਬਰ ਨੇ ਆਪਣੇ ਘਰ ਵਾਪਸ ਚਲੇ ਜਾਣਾ ਤੇ ਭੱਠਾ ਮਾਲਕ ਨੇ ਆਪਣੇ ਇਹ ਸਾਰਾ ਸਮੇਟ ਕੇ ਦੋ ਤਿੰਨ ਮਹੀਨੇ ਆਰਾਮ ਕਰਕੇ ਤਿੰਨ ਮਹੀਨੇ ਬਾਅਦ ਫਿਰ ਲੇਬਰਾਂ ਆ ਜਾਂਦੀਆਂ ਤੇ ਫਿਰ ਸ਼ੁਰੂ ਹੋ ਜਾਂਦਾ ਸਿਸਟਮ ਸਿਆਲ 'ਚ।
ਤਾਂ ਹੂੰ। ਹੂੰ। ਜੀ।
ਇਸ ਇਹ ਵਰਕਿੰਗ ਹੈ ਇਹਦੀ। ਮੈਂ ਸਾਰੇ ਸਰੋਤਿਆਂ ਨੂੰ ਜੋ ਇਹ ਵੀਡੀਓ ਦੇਖ ਰਹੇ ਹੈ ਅਤੇ ਉਹਨਾਂ ਲੋਕਾਂ ਨੂੰ ਜੋ ਇਸ ਕੰਮ ਲਈ ਜ਼ਿੰਮੇਵਾਰ ਹੈ, ਇਨਕਲੂਡਿੰਗ ਸਰਕਾਰ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਹੈ ਕਿ ਭੱਠੇ ਦਾ ਕੰਮ ਜਿਹੜਾ ਕਿ ਬਹੁਤ ਜੋਖਮ ਭਰਿਆ ਹੈ, ਤੁਹਾਡੇ ਸਾਹਮਣੇ ਹੈ, ਅੱਗ ਦੇ ਉੱਤੇ ਤੁਰਦੇ ਆ ਤੇ ਹਰ ਕੰਮ ਜਿਹੜਾ ਭੱਠੇ ਦਾ ਲੇਬਰ ਦਾ ਹੈ ਬੜਾ ਮੁਸ਼ਕਲ ਹੈ।
ਜੀ।
ਐਵੇਂ ਹੀ ਭੱਠੇ ਵਾਲੇ ਨੂੰ ਵੀ ਭੱਠਾ ਚਲਾਉਣਾ ਬਹੁਤ ਮੁਸ਼ਕਲ ਹੈ। ਇਸ ਲਈ ਇੰਨਾ ਆਸਾਨ ਕੰਮ ਨਾ ਸਮਝੋ। ਇੱਟ ਬਣ ਜਾਂਦੀ ਹੈ ਤੇ ਪੱਖਾ ਲਾ ਕੇ ਤੇ ਕੂਲਰ ਲਾ ਕੇ, ਏਸੀ ਲਾ ਕੇ ਘਰ 'ਚ ਘਰ ਬਣੇ 'ਚ ਬੈਠਣਾ ਆਰਾਮ ਕਰਨਾ ਹੀ ਸੌਖਾ ਹੈ। ਪਰ ਜੇ ਇੱਟ ਬਣਦੀ ਹੈ ਜਿਸ ਹਿਸਾਬ ਨਾਲ ਜਿਸ ਹਿਸਾਬ ਨਾਲ ਉੱਥੇ ਤੱਕ ਪਹੁੰਚਦੀ ਹੈ ਘਰ ਬਣਾਉਣ ਤੱਕ, ਇਹ ਬਹੁਤ ਹੀ ਜੋਖਮ ਭਰਿਆ ਕੰਮ ਹੈ। ਲੋਕਾਂ ਨੂੰ ਇਹ ਸਮਝਣਾ ਚਾਹੀਦਾ ਹੈ। ਇਹਦੇ 'ਚ ਜਿੱਥੇ ਇਹ ਇਕੋਨਮੀ ਨਾਲ ਜੁੜਿਆ ਹੋਇਆ ਹੈ, ਉੱਥੇ ਲੇਬਰ ਦੀ ਇੰਪਲੋਇਮੈਂਟ ਨਾਲ ਜੁੜਿਆ ਹੋਇਆ ਹੈ, ਉੱਥੇ ਅ, ਲੋਕਾਂ ਦੇ ਰੁਜ਼ਗਾਰ ਨਾਲ ਜੁੜਿਆ ਹੋਇਆ ਹੈ ਇਹ ਕੰਮ ਹੈ। ਇਹਦੇ 'ਚ ਮੈਂ ਬੇਨਤੀ ਕਰਦਾ ਸ- ਖਾਸ ਤੌਰ ਤੇ ਸਰਕਾਰਾਂ ਨੂੰ, ਸਮੇਂ ਦੀਆਂ ਸਰਕਾਰਾਂ ਨੂੰ ਬੇਨਤੀ ਕਰਦਾ ਕਿ ਜਿੱਥੇ ਤੁਸੀਂ ਲੇਬਰ ਦੇ ਹੱਕ ਵਿੱਚ ਜਾਂ ਤੁਸੀਂ ਆਪਣੇ ਪੋਲਿਊਸ਼ਨ ਦੇ ਹੱਕ ਵਿੱਚ ਜਾਂ ਹੋਰ ਕ- ਬਣਾਏ ਹੋਏ ਕਾਨੂੰਨ ਹੈ, ਉਹਨਾਂ ਨੂੰ ਸਰਲ ਕੀਤਾ ਜਾਵੇ, ਉਹਨਾਂ ਨੂੰ ਸੌਖਾ ਕਰਿਆ ਜਾਵੇ ਤੇ ਉਹਨਾਂ ਨੂੰ ਭੱਠੇ ਵਾਲਿਆਂ ਦੇ ਹੱਕ ਵਿੱਚ ਵੀ ਸੋਚਣਾ ਚਾਹੀਦਾ ਵੀ ਇਹ ਐਡਾ ਵੱਡਾ ਜੋਖਮ ਭਰਿਆ ਕੰਮ ਕਰਕੇ ਸਮਾਜ ਨੂੰ ਟੈਕਸ ਦਿੰਦੇ ਆ ਤੇ ਲੋਕਾਂ ਨੂੰ ਰੁਜ਼ਗਾਰ ਦਿੰਦੇ ਆ, ਇਹਨਾਂ ਦੇ ਲਈ ਵੀ ਕੁਝ ਸਹੂਲਤਾਂ ਹੋਣੀ ਚਾਹੀਦੀਆਂ। ਤੇ ਆਹ ਜਿਹੜੇ ਬੰਧੂਆ ਲੇਬਰ ਵਰਗੇ ਐਕਟ ਹੈ, ਇਹ ਬਿਲਕੁਲ ਧੱਕੇ ਨਾਲ ਲਾਗੂ ਕੀਤੇ ਹੋਏ ਆ। ਇਹਨਾਂ ਦਾ ਮਸਲਾ ਸਰਕਾਰ ਨੂੰ ਪਹਿਲਾਂ ਕੋਈ ਇਨਕੁਆਇਰੀ ਕਰਕੇ ਸਪੈਸ਼ਲ ਭੇਜ ਕੇ ਵੀ ਕਿਆ ਬੰਧੂਆ ਲੇਬਰ ਹੈ ਜਾਂ ਨਹੀਂ ਹੈ, ਹੈਂ ਇਹ ਇਹ ਹੱਲ ਹੋਣਾ ਚਾਹੀਦਾ। ਇਹੀ ਮੇਰਾ ਸੁਨੇਹਾ ਹੈ ਵੀ ਖਾਸ ਤੌਰ ਤੇ ਇਹ ਵੀ ਭੱਠਿਆਂ ਦਾ ਜਿਹੜਾ ਰੁਜ਼ਗਾਰ ਹੈ ਬਹੁਤ ਜੋਖਮ ਭਰਿਆ ਹੈ, ਇਹਦੇ 'ਚ ਮਾਲਕਾਂ ਦੀ ਵੀ ਸੁਣਾਈ ਹੋਣੀ ਚਾਹੀਦੀ ਹੈ।
ਹੂੰ।
ਧੰਨਵਾਦ।